ਰਾਹ ਸਿੱਖੀ ਦਾ ਸੌਖਾ ਨਹੀਂ, ਹਰ ਕੋਈ ਇਸ ਰਾਹ ਤੇ ਨਹੀਂ ਤੁਰ ਸਕਦਾ। ਇਸ ਰਾਹ ਤੇ ਤੁਰਨ ਵਾਲਿਆਂ ਬੰਦ ਬੰਦ ਆਪਣੇ ਕਟਵਾਏ ਨੇ। ਇਸ ਰਾਹ ਤੇ ਤੁਰਨ ਵਾਲਿਆਂ ਖੋਪੜੇ ਆਪਣੇ ਲੁਹਾਏ ਨੇ। ਇਸ ਰਾਹ ਤੇ ਲੱਗੀਆਂ ਚੜਖੜੀਆਂ ਦੱਸਦੀਆਂ ਨੇ, ਚੜਖੜੀਆਂ ਤੇ ਚੜ੍ਹ ਕੇ ਸੂਰਮਿਆਂ ਆਪਣੇ ਸਿਦਕ ਨਿਭਾਏ ਨੇ। ਇਸ ਰਾਹ ਤੇ ਤੁਰਨ ਵਾਲੀਆਂ ਬੀਬੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਗਲਾਂ ਵਿੱਚ ਹਾਰ ਪਵਾਏ ਨੇ। ਇਸ ਰਾਹ ਤੇ ਤੁਰਨ ਵਾਲਿਆਂ ਉਬਲਦੀਆਂ ਦੇਗਾਂ ਅੰਦਰ ਬੈਠ ਕੇ ਉਸ ਰੱਬ ਦੇ ਸ਼ੁਕਰ ਮਨਾਏ ਨੇ। ਇਸ ਰਾਹ ਤੇ ਤੁਰਨ ਵਾਲਿਆਂ ਮਰਦਾਂ ਨੇ ਆਪਣੀਆਂ ਖੱਲਾਂ ਕੱਪੜਿਆਂ ਵਾਂਗ ਲੁਹਾਈਆਂ ਨੇ। ਇਸ ਰਾਹ ਤੇ ਤੁਰਨ ਵਾਲਿਆਂ ਸੂਰਮਿਆਂ ਨੇ ਆਪਣੇ ਸਿਰਾਂ ਤੇ ਮੁੱਲ ਪਵਾਏ ਨੇ। ਇਸ ਰਾਹ ਉੱਤੇ 100% ਸੱਚ ਵਿਕਦਾ, ਝੂਠ ਨੂੰ ਰੱਤਾ ਜਿੰਨੀ ਵੀ ਥਾਂ ਨਹੀਂ। ਉਹਨਾਂ ਸਿੱਖਾਂ ਨੇ ਸਿੱਖੀ ਦਾ ਨਾਂ ਚਮਕਾਉਣ ਲਈ ਸਭ ਕੁਝ ਆਪਣਾ ਵਾਰ ਦਿੱਤਾ। ਪਰ ਬਾਜ ਸਿੰਘਾ, ਅੱਜ ਦਿਆਂ ਸਿੱਖਾਂ ਨੇ ਸਭ ਕੁਝ ਸਾਂਭ ਲਿਆ, ਪਰ ਅਸਲ ਸਿੱਖੀ ਵਾਲਾ ਕਿਰਦਾਰ ਰੱਖਿਆ ਕੋਲ ਨਹੀਂ, ਅਸਲ ਸਿੱਖੀ ਵਾਲਾ ਰਿਹਾ ਕਿਰਦਾਰ ਕੋਲ ਨਹੀਂ।